ਸੁਨੇਹਾ ਉੱਠ ਖੜਿਆ ਕਰਨ ਵਾਲੇ, ਹਾਂ।
ਸੁਨੇਹਾ ਉੱਠ ਖੜਿਆ ਕਰ।
ਹੋਰ।
ਕੱਲ ਤਾਂ ਮੈਂ ਆਈ ਆ, ਅੱਜ ਸੁਨੇਹਾ ਉੱਠ ਖੜਿਆ ਕਰ।
ਤੂੰ ਕਿਹੜਾ ਨਵੀਂ ਆ, ਮੈਨੂੰ ਸ਼ੁਰੂ ਤੋਂ ਹੀ ਜਾਣਦੀ ਆਂਗੀ।
ਨਹੀਂ, ਘਰਦਿਆਂ ਨੂੰ ਨੀ ਜਾਣਦੀ ਮੈਂ ਸ਼ੁਰੂ ਤੋਂ, ਤੁਹਾਨੂੰ ਤਾਂ ਜਾਣਦੀ ਆ।
ਲੈ। ਤੂੰ ਇਹਨਾਂ ਨੂੰ ਐਂ ਸ਼ੋਅ ਕਰ ਵੀ ਇਹ ਤਾਂ ਬਾਹਲੀ ਉਹ ਕੁੜੀ ਸਿਆਣੀ ਆ ਵੀ ਛੇਤੀ ਉੱਠ ਖੜਦੀ ਆ।
ਮੇਰੀ ਗੱਲ ਸੁਣੋ।
ਹਾਂ।
ਮੈਂ 2-3 ਦਿਨ ਏਦਾਂ ਹੀ ਉੱਠੂ।
ਹਾਂ।
ਉਦੋਂ ਬਾਅਦ ਦੇ ਵਿੱਚ ਹਨਾ ਮੈਂ ਸੁਨੇਹੀ ਉੱਠ ਖੜਿਆ ਕਰੂੰ।
ਅੱਛਾ।
ਮੰਮੀ ਉਹਨਾਂ ਨੂੰ ਪਤਾ ਵੀ ਨਹੀਂ ਲੱਗਣ ਦੇਣਾ।
ਫਿਰ 2-3 ਦਿਨ ਫਾਰਮੈਲਿਟੀ ਕਰੇਂਗੀ।
ਕੋਈ ਨਾ, ਫਿਰ ਮੈਨੂੰ ਭੇਤ ਜਾ ਮੰਮੀ ਦਾ ਤੇ ਨਾਲੇ ਚਾਚੀ ਜੀ ਦਾ।
ਭੇਤ ਨੂੰ ਕਿਹੜਾ ਉਹ ਆ, ਤੇਰੇ ਸਾਹਮਣੇ ਹੀ ਹੈਗਾ ਜਿਹੜਾ ਕੁਛ ਹੈਗਾ ਮੂੰਹ ਤੇ ਆ ਤਾਂ ਅਗਲੇ।
ਉਹ ਤਾਂ ਮੈਨੂੰ ਪਤਾ ਹੈਗਾ, ਹੁਣ ਐ ਥੋੜੂ ਹੈਗਾ ਵੀ ਮੈਂ ਅੱਜ ਹੀ ਜਾ ਕੇ ਰਸੋਈ 'ਚ ਚਾਹ ਬਣਾ ਲਿਆ ਵਾਂ।
ਦੇਖ ਲਾ, ਮਾਰ ਲਾ ਟਰਾਈ।
2 ਦਿਨ ਠਹਿਰ ਕੇ ਫਿਰ ਬਣਾ ਲਊਂ।
ਸਿੱਧਾ ਕਹਿ ਟਾਲਦੀ ਹੈ ਕੰਮ।
ਨਾਲੇ ਚੱਲ ਮੇਰੀ ਗੱਲ ਸੁਣ, ਮਜ਼ਾਕ ਬੰਦ ਕਰੋ ਹਨਾ। ਤੇ
ਆਹ ਗਿਫਟ ਦੱਸ ਪਹਿਲਾਂ ਕਿਵੇਂ ਲੱਗਿਆ ਤੈਨੂੰ?
ਇਹ ਮੈਨੂੰ ਘੈਂਟ ਲੱਗਿਆ ਗਿਫਟ।
ਲਾਸਟ ਪੀਸ ਰਹਿ ਗਿਆ ਜੀ ਦੁਕਾਨ ਤੇ ਇਹ।
ਕਈ ਵਾਰੀ ਤੂੰ ਨਾ ਹੋਵੇ ਮੇਰੇ ਕੋਲੇ, ਮੈਂ ਇਹਦੇ ਸਾਲਟ ਪਾ ਲਿਆ ਕਰੂੰ, ਮੈਂ ਕਹਿਣਾ ਅਰਜਨ ਆ ਜਾ।
ਇਹ ਲੱਛਣ ਨਾ ਕਰੀ, ਸਾਡੀ ਬੁੜੀ ਮਗਰ ਪੈ ਜਾਣਗੀ ਤੇਰੇ। ਹੋਰ।
ਉਹਨਾਂ ਨੂੰ ਪਤਾ ਹੈ।
ਕੀ ਉਹਨਾਂ ਦਾ ਕੀ ਕਹਿੰਦੀਆਂ ਨੇ, ਉਹ ਤਾਂ ਬਥੇਰਾ ਕੁਛ ਯਾਰ ਦੇ।
ਕਿੰਨੇ ਕੁ ਦਾ ਆ ਗਏ?
ਹੈਂ?
ਕਿੰਨੇ ਪੈਸੇ ਨੇ?
ਬਸ ਤੂੰ ਰੇਟ ਨਾ ਪੁੱਛ, ਨਜ਼ਾਰੇ ਲੈ ਦੇਣਾ।
ਨਜ਼ਾਰੇ ਲੈ ਦੇ ਨਾ, ਮੈਂ ਮਾਰ ਪਾ ਕੇ ਥੱਪੜ ਦਿਆ ਕਰੂੰ, ਪੈ ਜਾਂਦੇ ਨੇ, ਸੌ ਜਾਂਦੇ ਨੇ। ਚੱਲ ਮੇਰੇ ਕੋਲ ਬਹੁਤ ਗੱਲਾਂ ਹੋ ਗਈਆਂ, ਚਾਹ ਮੰਗਾ ਲਓ ਯਾਰ, ਮੈਨੂੰ ਭੁੱਖ ਲੱਗੀ ਪਈ ਆ। ਮੇਰੇ ਡੈਡੀ ਸੁਨੇਹਾ ਉੱਠਦੇ ਆ 4 ਵਜੇ।
ਚਲੋ ਡੈਡੀ ਸੁਨੇਹਾ ਉੱਠਦੇ ਆ, ਗਾਹਾਂ ਦੀ ਪਾਇਆ ਉਹਨੂੰ ਕਹਿ। ਹੁਣ ਬਰਨਾਲੇ ਬਗਾਨੇ ਘਰ ਤਾਂ ਨਹੀਂ ਛੇਤੀ ਅੱਖ ਖੁੱਲਦੀ।
ਓਏ, ਇੱਥੇ ਨੂੰ ਨੀਂਦ ਨਹੀਂ ਆਈ ਹੋਣੀ ਸਾਰੀ ਰਾਤ।
ਕਿਉਂ, ਕੀ ਹੋਇਆ ਨਾ? ਜੈਸਾ ਉਹਦੇ ਤੇ ਚਿਹਰਾ ਜਿਹਾ ਲੱਗਦਾ ਸੀ, ਮੈਨੂੰ ਤਾਂ ਲੱਗਦਾ ਪੂਰਾ ਖੁਸ਼ ਸੀ ਉਹ।
ਨਹੀਂ ਨਹੀਂ, ਸਾਰੀ ਰਾਤ ਨਾ ਡੈਡੀ ਸੁੱਤੇ ਨਹੀਂ ਹੋਣੇ, ਮੈਨੂੰ ਪਤਾ ਹੈਗਾ, ਉਹਨਾਂ ਨੂੰ ਨੀਂਦ ਨਹੀਂ ਆਈ ਉੱਪਰੇ ਥਾਂ ਜਾ ਕੇ।
ਚੱਲ ਮੰਗਾਉਣਾ ਚਾਹ ਮੈਂ। ਚਾਚੀ, ਚਾਹ ਲਿਆ ਦੇ।
ਵੇ ਹਾਂ, ਉੱਠ ਖੜਿਆ?
ਚਾਹ ਲਿਆ ਦੇ।
ਲਿਆ ਦਿੰਦੀ ਆ ਚਾਹ।
ਹੋਰ।
ਨਾ ਤੂੰ ਵੀ ਬਰਾਬਰ ਚੜਿਆ ਪਿਆ, ਚੱਲ ਉਹਨੂੰ ਤਾਂ ਪੈਣੀ ਪੈਣਾ ਕੁੜੀ ਨੇ, ਫਿਰ ਤੂੰ ਤਾਂ ਬਾਹਰ।
ਮੈਂ ਤਾਂ ਇਹ ਤੋਂ ਵੀ ਜ਼ਿਆਦਾ ਲੇਟ ਉੱਠਦਾ, ਤੂੰ ਐ ਕਹਿ ਅੱਜ ਸੁਨੇਹਾ ਉੱਠ ਖੜਿਆ।
ਮੈਨੂੰ ਤਾਂ ਭਾਈ ਸ਼ਰਮ ਆਉਂਦੀ ਆ, ਅਸੀਂ 4 ਵਜੇ ਉੱਠਦੇ ਆ, ਉੱਠ ਕੇ ਨਹਾ ਧੋ ਲਓ, ਉੱਠ ਕੇ ਨਹਾ ਧੋ ਲਓ।
ਸ਼ਰਮ ਨੂੰ ਕਿਹੜਾ ਮੈਂ ਕੰਮ ਇੱਥੋਂ ਫਿਰ ਉਹ ਲਫ਼ਜ਼ ਕਹਾਂਗੀ ਜਿਹੜੇ ਨਹੀਂ ਕਹਾਉਣੇ ਚਾਹੀਦੇ।
ਇਹ ਹੁਣ ਤਾਂ ਚੁੱਪ ਕਰ ਜਾ।
ਲੈ।
ਦੇਖੋ ਕਿਵੇਂ ਬੋਲਦਾ।
ਪੰਗੇ ਵੀ ਹੁਣ ਤੇਰੀ ਪਾਇਆ, ਤੂੰ ਹੀ ਭੂਰ ਚੜਾਇਆ, ਹੁਣ ਆਪ ਹੀ ਆ ਗਿਆ। ਸ਼ਰਮ ਨੂੰ ਕੋਈ ਗਲਤ ਗੱਲ ਕਰ ਰਹੀ ਹੈ?
ਬਰਾਬਰ ਪਿਆ, ਚੰਗਾ ਨਹੀਂ ਲੱਗਦਾ।
ਲੈ, ਬਰਾਬਰ ਚੰਗਾ ਲੈ।
ਕਮਰੇ ਚ ਆਉਂਦੇ ਚੰਗਾ ਲੱਗਦਾ ਸੀ। ਨਾ ਹੁਣ ਮਾਰਦਾ ਚੰਗਾ ਲੱਗਦਾ।
ਉਹੀ ਤੇਰੀ 90 ਵਾਲੀ ਸੋਚ ਆ।
ਚੰਗਾ ਹੋਇਆ।
ਹੋਰ ਜਾ ਚਾਹ ਲਿਆ ਦੇ।
ਤੁਹਾਡੀ ਚਾਚੀ ਲੱਗਦੀ, ਤੁਹਾਡੀ ਸਾਲੀ ਲੱਗਦੀ ਆ ਉਹ।
ਕਿਉਂ?
ਹਾਂ, ਐ ਮਜ਼ਾਕ ਕਰੀ ਜਾਂਦੇ ਨੇ।
ਮੈਂ ਤਾਂ ਹਰ ਇੱਕ ਨੂੰ ਹੀ ਬੋਲਦਾ ਹੈਗਾ। ਹਾਂ।
ਮਾਵਾਂ ਕਦੇ ਵਾਸਤੇ ਧੀ ਦੇ ਨਾ ਪੁੱਤ ਦੇ ਕਮਰੇ 'ਚ ਨਹੀਂ ਜਾਂਦੇ ਹੁੰਦੇ।
ਅੱਛਾ।
ਆਹੋ।
ਲੈ ਫਿਰ ਮਾਂ ਹੀ ਕਾਹਦੀ ਜਿਹੜਾ ਆਪਣੇ ਪੁੱਤ ਦੇ ਕਮਰੇ 'ਚ ਨਾ ਸੀਗੀ।
ਚੱਲ ਚੰਗਾ ਯਾਰ, ਤੂੰ ਚਾਹ ਲਿਆ ਉੱਠ ਕੇ।
ਚਾਚੀ ਆ ਜਾ।
ਆ ਗਿਆ। ਪੀਂਦੇ ਤਾਂ ਹੁਣ ਮਹਿੰਗੀ ਮਹਿੰਗੀ ਲੈ ਕੇ ਆਈ ਆ।
ਪਹਿਲਾਂ ਇਹਦੇ ਮੂੰਹ ਨੂੰ ਲਾ ਦੇ।
ਆ ਫੜ ਚਾਹ, ਆ ਪੀ ਲੈ ਪੁੱਤ ਚਾਹ। ਮੱਥਾ ਮੁੱਥਾ ਟੇਕਣ ਦਾ ਰਿਵਾਜ ਤਾਂ ਹੈ।
ਮਤਲਬ ਚਾਚੀ, ਇਹਦੀ ਵੀ ਕੋਈ ਰਿਵਾਜ ਹੁੰਦਾ ਗਾ?
ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਈ ਕਿਸੇ ਨੇ।
ਨਹੀਂ, ਸਤਿ ਸ੍ਰੀ ਅਕਾਲ, ਇਹਦੇ ਪੈਸੇ ਪੂਸੇ ਤਾਂ ਨਹੀਂ ਦਿੰਦੇ ਹੁੰਦੇ ਪਹਿਲੀ ਵਾਰ ਚਾਹ ਦੇ?
ਹੈਂ?
ਪਹਿਲੀ ਵਾਰ ਚਾਹ ਦੇ ਪੈਸੇ ਪੂਸੇ ਤਾਂ ਨਹੀਂ?
ਹੋਰ ਤਾਂ ਪਲੇਟ ਲਈ ਬੈਠੀ ਆ।
ਅੱਛਾ, ਫਿਰ ਮੈਥੋਂ ਉਮੀਦ ਨਾ ਰੱਖੀ।
ਆਪੇ ਤੇਰੇ ਪਿਓ ਨੂੰ ਚਾਹ ਕਦੋਂ ਫੜਾਉਣੀ?
ਉੱਠ ਗਏ ਹੋਣਗੇ ਚਾਚੀ।
ਹੈਂ?
ਫੜਾ ਦਿੰਦੇ ਚਾਹ, ਉੱਠ ਗਏ ਹੋਣਗੇ ਡੈਡੀ ਤਾਂ।
ਫੜਾ ਦੀ ਇਹਨੂੰ।
ਉਹ ਤਾਂ ਕਹਿੰਦਾ ਸੁਨੇਹਾ ਸੁਨੇਹਾ 12 ਵਜੇ ਉੱਠਦਾ ਉਹ।
ਅੱਛਾ।
ਹਾਂ।
4 ਵਜੇ ਕਿਹਾ ਸੀ ਨਾ।
ਹੂੰ।
4 ਵਜੇ ਮੈਂ ਉੱਠੀ, ਉਹ ਤੋਂ ਬਾਅਦ
ਨਹੀਂ, ਉਹ ਨਹੀਂ ਉੱਠ, ਰਾਤ ਸੁੱਤੇ ਨਹੀਂ ਹੋਣੇ ਫਿਰ ਚਾਚੀ, ਉਹਨਾਂ ਨੂੰ ਨੀਂਦ ਹੀ ਨਹੀਂ ਆਈ।
ਚਾਹ ਗਰਮ ਆ, ਮੈਂ ਤਾਂ ਬਾਅਦ ਚੋਂ ਪੀਊਂਗਾ।
ਦੋਨੋਂ ਨਾ ਨੀਂਦ
ਆਏ।
ਉੱਪਰੇ ਕਰਕੇ ਹੋ ਜਾਂਦਾ ਜੀ, ਹੁਣ ਪਹਿਲੀ ਵਾਰ ਰਾਤ ਕੱਟੀ ਨਾ ਉਰੇ, ਤਾਂ ਕਰਕੇ।
ਨੱਕ ਦੀ ਹੌਲੀ ਹੌਲੀ ਨੀਂਦ ਆਉਣਾ।
ਹੁਣ ਤਾਂ ਇੱਥੇ ਹੀ ਰਹਿਣਾ, ਇੱਥੇ ਹੀ ਉਹ ਕਰਨਾ, ਨੀਂਦ ਲਿਆਉਣੀ ਪਊਗੀ। ਹੂੰ।
ਚੱਲ ਠੀਕ ਆ, ਪੀ ਲਓ ਚਾਹ, ਉੱਠ ਕੇ ਨਹਾ ਲੂ।
ਇਹ ਬਾਹਲਾ ਨਹੀਂ ਚੱਲਣੇ ਤੂੰ ਇੱਕ ਅੱਧਾ ਦਿਨ ਹੀ ਕੱਟ।
ਚਾਚੀ ਦੇ ਸਾਹਮਣੇ ਚੁੱਪ ਨਹੀਂ ਕਰਿਆ ਜਾਂਦਾ, ਹੁਣ ਬੋਲੀ ਜਾਂਦੀ ਆ।
ਲੈ, ਪਰ ਪਰਿਵਾਰ ਕਾਹਦਾ?
ਚੰਗਾ, ਹੁਣ ਡੈਡੀ ਦੇ ਸਾਹਮਣੇ ਨਾ ਮੈਂ ਬੋਲੀ ਜਾ, ਮੁੜ ਕੇ ਮੈਨੂੰ ਹੀ ਗਾਲਾਂ ਪੈਣਗੀਆਂ।
ਮੈਂ ਤਾਂ ਹੌਲੀ ਹੌਲੀ ਤੇਰੇ ਪਿਓ ਨਾਲ ਵੀ ਖੁੱਲੂਗਾ, ਇਹਦਾ ਥੋੜਾ ਜਿਹਾ ਮੈਂ ਤੇਰੇ ਕਰਕੇ ਚੁੱਪ ਕਰ ਦੇਣਾ।
ਸਮਝੇ ਨਾ?
ਹਾਂ।
ਜੇ ਮੈਂ ਵਿਆਹ ਕਰਾ ਲਿਆ ਨਾ, ਇਹਦਾ ਮਤਲਬ ਇਹ ਨਹੀਂ ਹੈਗਾ ਹਨਾ ਵੀ ਆਪਾਂ ਖੁੱਲੀ ਚੱਲੀਏ, ਖੁੱਲੀ ਚੱਲੀਏ।
ਲੈ।
ਮਾੜਾ ਜਿਹਾ ਹਿਸਾਬ ਨਾਲ ਡੈਡੀ ਦੇ ਸਾਹਮਣੇ ਨਾ ਐਵੇਂ ਬੋਲੀ ਚੱਲਿਆ ਕਰ।
ਤੇਰਾ ਡੈਡੀ ਮੈਥੋਂ ਵੱਧ ਖੁੱਲਿਆ ਲੱਗਦਾ, ਜਿਸ ਹਿਸਾਬ ਦੇ ਸਮੈਲਾਂ ਪਾਸ ਕਰਦਾ ਸੀਗਾ ਉਹ।
ਜੱਸੀ ਪੁੱਤ, ਚਾਹ ਲਿਆ ਦਿੰਦੇ ਭੋਰਾ।
ਡੈਡੀ ਆਵਾਜ਼ਾਂ ਮਾਰੀ ਜਾਂਦੇ ਚਾਹ ਵਾਸਤੇ।
ਕੋਈ ਨਾ, ਵਗ ਜੂ ਫਿਰ ਮੰਮੀ।
ਫਿਰ ਤੂੰ ਆਵਾਜ਼ ਮਾਰ ਕੇ ਕਹਿ ਨਾ ਮੰਮੀ ਨੂੰ।
ਕੀ ਕਵਾਂ?
ਵੀ ਚਾਹ ਫੜਾ ਦੋ ਡੈਡੀ ਨੂੰ।
ਉਹ ਹੁਣ ਫਿਰਦੀ ਤਾਂ ਹੈਗੀ ਆ ਨਾ, ਫੜਾਉਣਗੇ ਹੀ। ਆਪਾਂ ਤਾਂ ਪਹਿਲਾਂ ਗਈ ਹੋਣੀ ਉਹਦੇ ਲਵੇ ਚਾਹ।
ਉਹ ਮੈਨੂੰ ਆਵਾਜ਼ਾਂ ਮਾਰੀ ਜਾਂਦਾ, ਦੋ ਕੁ ਦਿਨਾਂ ਦੀ ਔਖਾ ਹੈਗਾ, ਫਿਰ ਮੈਂ ਆਪੇ ਫੜਾ ਦੂੰ ਡੈਡੀ ਨੂੰ ਚਾਹ।
2 ਦਿਨ ਨਹੀਂ, ਫਿਰ ਤਾਂ 2 ਮਹੀਨੇ ਹੋਣਗੇ। ਕੋਈ ਨਹੀਂ, ਮੰਮੀ ਹੈਗੀ ਆ ਬਾਹਰ।
ਫਿਰ ਮਾੜੀ ਜਿਹੀ ਆਵਾਜ਼ ਮਾਰ ਕੇ ਤਾਂ ਕਹਿ ਦੋ ਵੀ ਡੈਡੀ ਨੂੰ ਚਾਹ ਫੜਾ।
ਮੰਮੀ, ਆ ਚਾਹ ਫੜਾ ਦਿਓ ਉਹਨਾਂ ਨੂੰ।
ਫੜਾ ਨੀ ਪੁੱਤ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਹੋਰ ਉੱਠ ਖੜੇ? ਜਾ ਉੱਠ ਖੜਿਆ ਕਰ, ਪਈ ਰਹਿਣਾ ਹੈ।
ਮੈਂ ਤਾਂ ਇਹ ਤੋਂ ਵੀ ਜ਼ਿਆਦਾ ਲੇਟ ਉੱਠਦਾ। ਅੱਜ ਤੁਸੀਂ ਕਿਵੇਂ ਕਹੀ ਜਾਂਦੇ ਹੋਗੇ?
ਮਾੜਾ ਮੋਟਾ ਸੁਨੇਹਾ ਉੱਠਣਾ ਚਾਹੀਦਾ ਹੁਣ। ਹੁਣ ਤਾਂ ਇਹ ਤਾਂ ਪਹਿਲਾਂ ਬਾਗਾ ਟਾਈਮ।
ਕਹਿੰਦਾ ਮੇਰੇ ਨਾਲ ਜਿੱਦੀ ਜਾਂਦੇ ਮੰਮੀ।
ਹੋਰ ਆਈ ਹੁਣ ਤੂੰ ਘੰਟਾ ਹੋ ਗਿਆ ਚਾਚੀ ਜਾ ਗਈ ਫੜਾ ਗਈ ਨੂੰ, ਹੁਣ ਉੱਠ ਕੇ ਪੀ ਕੇ ਤੇ ਬਾਹਰ ਨਿਕਲ ਲੈ।
ਦੇਖੀ ਮੰਮੀ, ਤੱਤੀ ਆ ਚਾਹ?
ਕਿੱਥੋਂ ਪੀਣ ਵਾਲੀ ਆ, ਪੀ ਲੈ, ਮੈਂ ਪਾਉਣੀ ਚਾਹ ਚੰਗਾ, ਤੂੰ ਰੱਖ ਲੈ।
ਠੀਕ ਹੈ ਜੀ।
ਫੜਾ ਦੂ ਲੈ ਬਸ।
ਆ ਬਣਾਈ ਵੀ ਇੱਥੇ ਬੈਠ ਰਹੀ ਮੇਰੇ ਕੋਲ। ਮੈਂ ਭੱਜ ਥੋੜਾ ਹੁਣ।
ਜਾਂ ਤੂੰ ਵਗ ਜਾ, ਇੰਨੀ ਉਹ ਆ।
ਲੋਕ ਕਹਿਣਗੇ, ਕਹਿਣਾ ਵੀ ਅਰਜਨ ਦੇ ਘਰ ਵਾਲੀ ਐਂ ਕਰੀ ਫਿਰਦੀ।
ਤੂੰ ਗੱਲ ਤਾਂ ਸੁਣ, ਤੂੰ ਐਂ ਕਾਹਤੋਂ ਸ਼ੋਅ ਕਰੀ ਜਾਂਦੀ ਆ? ਮੈਂ ਤਾਂ ਤੈਨੂੰ ਸ਼ੁਰੂ ਤੋਂ ਤਾਂ ਜਾਣਦਾ ਵੀ।
ਓਏ ਭਲਿਆ ਲੋਕਾ।
ਹਾਂ।
ਕਾਲਜ ਦੀ ਗੱਲ ਕੁਛ ਹੋਰ ਸੀ, ਆਹ ਗੱਲ ਕੁਛ ਹੋਰ ਆ।
ਕਿਉਂ? ਤੂੰ ਇਹਨੂੰ ਐ ਸਮਝ, ਆਪਣਾ ਇੰਸਟੀਟਿਊਟ ਹੀ ਆ ਇਸ ਦਾ, ਆਪਾਂ ਆਪਾਂ ਕਰਾਂ, ਠੀਕ ਆ? ਉਹ ਆਪਣਾ ਟੀਚਰ ਹੈਗਾ। ਹਾਂ, ਉਹ ਪਰ ਬੋਲਦਾ ਨਹੀਂ ਕੁਛ, ਉੱਥੇ ਆਪਣੀ ਰੋਕ ਟੋਕ ਸੀ।
ਇਹ ਜਦੋਂ ਨਾ ਕੋਈ ਹੋਰ ਨਾ ਹੋਇਆ, ਮੈਂ ਇਕੱਲੀ ਹੋਈ, ਮੇਰੇ ਨਾਲ ਗੱਲਾਂ ਕਰੂ ਇਹ।
ਅੱਛਾ।
ਹਾਂ।
ਕੀ ਕਹੂ ਫਿਰ ਤੈਨੂੰ ਇਹ?
ਅੱਜ ਹੁਣ ਤੂੰ ਬੋਲੀ ਜਾਂਦਾ, ਇਹ ਬੋਲੂਗਾ ਫਿਰ।
ਹਾਂ। ਇਹ ਤਾਂ ਤੇਰੇ ਚੱਜ ਦੀ ਗੱਲ ਹੀ ਦੱਸੂ, ਜਿਸ ਹਿਸਾਬ ਨਾਲ ਉਹਨੇ ਟੀਚਰ ਬਣਾਇਆ ਮੈਂ।
ਚੱਲ ਠੀਕ ਆ, ਚੰਗਾ, ਮੈਂ ਤਾਂ ਬੋਲਿਆ ਨਹੀਂ
ਹਾਂ। ਇਹ ਦਿਲਬਰ ਵਾਲਾ ਟੀਚਰ ਆ, ਦੇਖ ਸਪੈਸ਼ਲੀ ਲੈ ਕੇ ਆਂਦਾ ਇਹ ਟੀਚਰ।
ਚੰਗਾ, ਚਾਹ ਪੀ ਲੈਂਦਾ ਹੁਣ।
ਜਾ ਹੋਰ ਉੱਠ ਖੜ, ਨਹੀਂ ਮੈਨੂੰ ਵੀ ਗਾਲਾਂ ਕੱਢੀ ਜਾਣਗੇ ਵੀ ਇਹਦੇ ਲਵੀ ਬੈਠਾ ਗਾ।
ਹੁਣ ਮੈਂ ਕਹਿ ਕੇ ਗਿਆ ਵੀ ਤੂੰ ਬਾਈ ਜਾ ਭਾਈ, ਕੰਮ ਕਰ ਲਾ।
ਮੈਂ ਕੰਮ ਕੀ ਹਾਲੇ, ਮੈਂ ਤਾਂ ਕੋਈ ਕੰਮ ਨਹੀਂ ਕਰਨਾ ਹੈਗਾ।
ਫਿਰ ਮੈਂ ਨਹੀਂ ਕਰਨਾ ਹੈਗਾ।
ਮੈਂ ਤਾਂ ਹਾਲੇ ਘੰਟਾ ਕੁ ਹੋਰ ਸੌਣਾ, ਆਹ ਕੰਮ ਕਰਨਾ ਹੈਗਾ।
ਨਹੀਂ ਬਲਜੀਤ, ਚਾਹ ਮੰਗੀ ਜਾਂਦਾ ਉਹਦਾ ਫਿਰ ਨਹੀਂ, ਮੈਨੂੰ ਤਾਂ ਸੰਗ ਲੱਗਦੀ ਹੈ।
ਫੜਾਇਆ। ਨਾ ਤੈਨੂੰ ਸੰਗ ਲੱਗਦਾ ਆ ਕਿਹੜੇ, ਮੈਨੂੰ ਉਹਦੇ ਮੂਹਰੇ ਤੋਰ ਦਿਆ ਕਰ।
ਫਿਰ ਕਿੰਨੇ ਭੈਣ ਬਣ ਕੇ ਫੜਾਇਆ, ਤੂੰ ਛੋਟੀ ਐ।
ਵੀ ਲੁੱਚੀ ਜਿਹੀ ਅੱਖ ਨਾਲ ਝਾਕਦਾ।
ਚੱਲ ਕੋਈ ਨਹੀਂ, ਫੜਾਇਆ ਨਾ।
ਗੱਲ ਸੁਣ ਸੱਚ, ਇੱਕ ਹੋਰ ਗੱਲ ਤੈਨੂੰ।
ਹਾਂ। ਹਾਂ।
ਨਹੀਂ, ਮੈਂ ਤੈਨੂੰ ਐਂ ਕਹਿੰਦੀ ਸੀ ਤੈਨੂੰ ਵੀ ਆਪੇ ਨੂੰ ਉਹ ਕਮਰੇ 'ਚ ਨਾ ਬੁਲਾ ਲਈਏ ਇੱਧਰ।
ਹੋਰ ਮੁੰਡੇ ਨਾਲ ਗੱਲ ਕਰਾਂਗੇ।
ਬੈਠਾ ਇੱਥੇ।
ਹੋਰ ਮੁੰਡੇ ਨੂੰ ਕਹਿ ਦੂੰਗੀ ਵੀ ਤੇ ਇਹਦੇ ਡੈਡੀ ਨੂੰ ਕਹਿ ਦੇ ਬਈ ਉਹ ਕਮਰੇ 'ਚ ਬਹਿ ਜਾ ਕਰੂਗਾ।
ਹਾਂ, ਝਾਕਦੀ ਬੜਾ।
ਹੋਰ ਵੀ ਸਾਨੂੰ ਇੱਥੇ ਔਖਾ ਹੋ ਜਾਊਗਾ।
ਨਾਲੇ ਆਪਣੇ ਤੈਨੂੰ ਸੌ ਨਹੀਂ ਆਉਣਾ, ਸੌ ਨਹੀਂ ਆਉਣਾ, ਹਰੇਕ ਨਿਆਣੇ ਨੇ ਗੱਲ ਆਹੀ ਕਰੀ ਜਾਂਦਾ ਵਾ।
ਤਾਂ ਹੀ ਤਾਂ ਕਹਿੰਦੀ ਆ ਵੀ ਹੁਣ ਲੈ ਤਾਂ ਆਪਾਂ ਪੰਗੇ ਹੀ ਲਿਆ।
ਹੋਰ ਨਹੀਂ, ਹੋਰ ਤੇਰੇ ਸਿਆਪੇ ਛੇੜੇ ਹੋਏ ਨੇ।
ਨਹੀਂ ਫਿਰ ਮੈਨੂੰ ਹੁਣ ਮੌਕੇ ਤੇ ਮੈਂ ਕੀ ਕਹਿੰਦੀ, ਜਦੋਂ ਤਾਂ ਮੌਕੇ ਤੇ ਅੜ ਕੇ ਖੜ ਗਈ।
ਹੋਰ ਬਾਹਰ ਕੀ ਕਹੂ?
ਹੋਰ।
ਹੋਰ ਨਾਲ ਹੀ ਖਰੀਦ ਲਿਆ ਬੱਚਾ ਕੜਮ।
ਤਾਂ ਹੀ ਹੁਣ ਚਰਨ ਨੇ ਕਹਿ ਹੀ ਦਿੱਤਾ।
ਉਹ
ਕਹਿੰਦੀ ਮੁੰਡਾ ਵੀ ਹੁਣ ਇਹਦੀ ਕੁੜਮ ਲੈਣ ਆਈ ਸੀ ਮੈਨੂੰ ਕਹਿੰਦੀ।
ਲੈ।
ਹੋਰ ਆਹੋ, ਚੱਲ ਨੀ ਫੜਾਇਆ ਚਾਹ।
ਚੱਲ ਫੜਾ ਪਾ ਚਾਹ, ਤੂੰ ਤਾਂ ਚਾਹ ਦੇ ਦੇ। ਮੈਨੂੰ ਤਾਂ ਆਪ ਐਂ ਲੱਗਦਾ ਵਾ।
ਚੱਲ ਨੀ ਫੜਾਇਆ, ਕੁਛ ਨਹੀਂ ਹੁੰਦਾ।
ਹੈਂ?
ਫੜਾਇਆ।
ਹਾਂ, ਮੈਂ ਕੀ ਕਹੂੰ, ਸਤਿ ਸ੍ਰੀ ਅਕਾਲ ਬੁਲਾ।
ਆਪੇ ਆਪਾਂ ਕੇ ਸਤਿ ਸ਼੍ਰੀ ਅਕਾਲ, ਉਹਨੇ ਤੂੰ ਚਾਹ ਫੜਾਇਆ ਜੀ।
ਨਾਲੇ ਬਹੂ ਨੂੰ ਛੇਤੀ ਕੰਮ ਲਾ ਲਾ, ਆਪੀ ਫੜਾ ਦੇ।
ਆਹੋ, ਆਪੇ ਫੜਾ ਦੇ। ਚੱਲ ਹੁਣ ਦੋ ਤਿੰਨ ਦਿਨ ਤਾਂ ਫੜਾਉਣੀ ਪਊ।
ਹੋਰ।
ਹੋਰ ਇੱਕ ਦੋ ਦਿਨ ਤਾਂ ਕਰੀਏ ਕੰਮ ਐ ਹੁਣ ਤਾਂ।
ਪਸ਼ੂਆਂ ਕੰਨੀ ਵਗ ਜਾ ਕਰਾਂਗੇ।
ਆਹੋ, ਚੱਲ ਚੰਗਾ, ਫੜਾਇਆ ਜਾ ਚੱਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ ਚਾਹ।
ਭਾਈ।
ਬਸ ਜੀ, ਕੋਈ ਨਾ ਜੀ।
ਹੋਰ ਮੇਰਾ ਤਾਂ ਉਹ ਨਹੀਂ ਹੋਇਆ ਜੀ, ਨੀਂਦ ਹੀ ਨਹੀਂ ਆਈ ਰਾਤ।
ਕਿਉਂ ਜੀ?
ਉੱਪਰਾ ਜਾ ਕਰਕੇ ਬਸ ਬਹਿ ਜਾਓ।
ਅੱਛਾ ਜੀ, ਨਾ ਕੋਈ ਨਾ ਜੀ, ਅਸੀਂ ਤਾਂ ਇਸ ਦੇ ਉੱਠਦੇ 4 ਵਜੇ ਉੱਠਦੇ।
ਅੱਛਾ, ਨਹੀਂ ਸਦੇਹਾ ਤਾਂ ਮੈਂ ਵੀ ਉੱਠਦਾ, ਇੱਥੇ ਥੋੜਾ ਜਿਹਾ ਹੋ ਗਿਆ।
ਅੱਛਾ ਜੀ।
ਬਸ ਮੈਨੂੰ ਤਾਂ ਜਾ ਕੇ ਨੀਂਦ ਹੀ ਨਹੀਂ ਆਈ।
ਅਸਾਂ ਨੀਂਦ ਹੀ।
ਹਾਂ, ਬਸ ਫਿਰ ਮੈਂ ਆਖਿਆ ਚੱਲ ਉੱਠ ਖੜੇ ਹੋਣਗੇ, ਮੈਂ ਚੱਲ ਹਾਂ, ਬਸ ਐਂ ਜੇ ਹੋ ਗਿਆ।
ਤੜਕੇ ਨਹੀਂ ਲੱਗ ਜਿਹੜਾ ਹੁਣ ਉੱਠ। ਅੱਛਾ, ਚੱਲ ਕੋਈ ਨਾ ਜੀ, ਓਪਰਾ ਕਰਕੇ ਹੋ ਹੀ ਜਾਂਦਾ ਜੀ।
ਚਾਹ ਬਹੁਤ ਵਧੀਆ ਬਣਾਈ ਹੈ ਜੀ।
ਹਾਂਜੀ।
ਚਾਹ ਵਧੀਆ ਬਣਾਈ।
ਕਦੇ ਤੁਹਾਨੂੰ ਸਾਡਾ ਪਾਣੀ ਚੰਗਾ ਲੱਗਦਾ, ਕਦੇ ਚਾਹ ਚੰਗੀ ਲੱਗਦੀ, ਮੈਂ ਤੇ ਇਹ ਨਹੀਂ ਸਮਝ, ਤੁਹਾਡੇ ਵਧੀਆ ਲੱਗਦਾ।
ਨਹੀਂ। ਨਹੀਂ, ਉੱਥੇ ਪਾਣੀ ਦਾ ਫਰਕ ਹੈ।
ਅੱਛਾ ਜੀ।
ਪਾਣੀ ਬਦਲਾ ਹੈ।
ਅੱਛਾ ਜੀ।
ਹਾਂ, ਇਹ ਪਾਣੀ ਮੇਰੇ ਨਹੀਂ ਤਾਂ ਮਾਫ ਆਉਂਦਾ ਨਹੀਂ, ਮੈਂ ਤਾਂ ਰਾਜਸਥਾਨ ਤੱਕ ਜਾਇਆ ਹੋਇਆ ਮੈਨੂੰ। ਹਾਂ, ਆਹ ਪਾਣੀ ਬੜਾ ਤੇ ਇੱਥੇ ਮਾਹੌਲ ਵੀ ਵਧੀਆ ਲੱਗਿਆ ਵੈਸੇ।
ਅੱਛਾ, ਹੋਰ ਚਾਹ ਨਾਲ ਬਿਸਕੁਟ ਵਗੈਰਾ ਤਾਂ ਨਹੀਂ ਖਾਂਦੇ?
ਨਾ ਜੀ ਨਾ, ਬਸ। ਬਸ।
ਸਾਨੂੰ ਤਾਂ ਆਦਤ ਜੀ ਹੈ ਨਹੀਂ।
ਨਹੀਂ ਨਹੀਂ।
ਠੀਕ ਹੈ ਜੀ।
ਠੀਕ ਹੈ।
ਪੀ ਲਓ ਜੀ। ਲੈ ਫੜ ਨੀ।
ਨਹੀਂ।
ਇਹ ਹਜੇ ਫੜਾਈ।
ਕੀ ਬੋਲਦਾ?
ਕਦੇ ਉਹਨੂੰ ਮੇਰੇ ਹੱਥ ਦੀ ਚਾਹ ਚੰਗੀ ਲੱਗਦਾ, ਕਦੇ ਉਹਨੂੰ ਆਹ ਲੱਗਦਾ ਪਾਣੀ ਚੰਗਾ ਲੱਗਦਾ ਆਪਣਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ।
ਨਹੀਂ, ਹੁਣ ਕੀ ਕਰੀਏ, ਸੱਚੀ ਗੱਲ ਹੈ, ਮੈਂ ਤਾਂ ਬਾਹਲੀ ਨਫ਼ਰਤ ਹੋਣ
ਹੋਰ? ਉਹਦੇ ਤਾਂ ਕਹਿੰਦਾ ਮੈਨੂੰ ਚਾਹ ਚੰਗਾ, ਮੈਨੂੰ ਲੱਗਦਾ ਆਪਣੇ ਹੀ ਟੰਬੇ ਪਵਾਊਗਾ ਨੀ।
ਨਹੀਂ ਲੱਗਦਾ ਹੈਗਾ, ਆਪਣਾ ਬੰਦੇ ਵੀ ਨਹੀਂ ਹੈਗੇ ਘਰੇ।
ਕੱਬੇ ਨੇ।
ਤਾਂ ਹੀ ਤਾਂ ਕਹਿੰਦੀ, ਹੁਣ ਆਪ ਘਰੇ ਹੋਣ ਫਿਰ ਗੱਲ ਹੋਰ ਹੁੰਦੀ ਹੈ।
ਜੇ ਘਰੇ ਹੁੰਦੇ ਫਿਰ ਸਿਆਪਾ ਹੋਰ ਵੀ ਪੈ ਜਾਂਦਾ।
ਤਾਂ ਹੀ ਤਾਂ ਕਹਿੰਦੀ।
ਆਪਾਂ ਤਾਂ ਇਹ ਚੁੱਪ ਕਰ ਜਾਂਦੇ ਚੱਲ।
ਹੁਣ ਕੀ ਇਲਾਜ ਬਣਾਈਏ ਇਹਦਾ?
ਕੀ ਇਲਾਜ ਬਣਾਉਣਾ, ਮੈਂ ਤਾਂ ਅੱਗੇ ਕਹਿੰਦੇ ਸਿਆਪਾ ਛੇੜ ਦੇਣ ਤੈਂ।
ਸੱਚੀ ਗੱਲ ਆ।
ਕਦੇ ਕਹਿੰਦੇ ਤੁਹਾਡੇ ਹੱਥ ਦਾ ਤੁਹਾਡੇ ਪਿੰਡ ਦਾ ਪਾਣੀ ਵਧੀਆ ਗਾ।
ਘਰ ਦਾ ਥੋੜਾ ਪਾਣੀ ਮਿੱਠਾ ਹੈਗਾ।
ਹਾਂ, ਕਦੇ ਕਹਿੰਦਾ ਚਾਹ, ਅੱਜ ਕਹਿੰਦਾ ਚਾਹ ਬੜੀ ਵਧੀਆ ਹੈਗੀ ਲੈ। ਵੀ ਤੁਹਾਡੇ ਚਾਹ ਨਹੀਂ ਹੈਗੀ, ਚਾਹ ਨਹੀਂ ਕਦੇ ਦੇਖੀ ਹੈਗੀ, ਕਿਵੇਂ ਬੋਲਦਾ ਵਾ।
ਮੈਨੂੰ ਲੱਗਦਾ ਟੰਬੇ ਖਾਊਗਾ, ਥੋੜਾ ਟਾਈਮ ਹੀ ਹੈ।
ਹੈਂ?
ਦੇਖ ਲਈ।
ਦੇ ਮੈਂ ਤਾਂ ਕਹਿੰਦਾ ਦਵਾ ਲਗਾ ਇਹਨੂੰ, ਥੋੜਾ ਚਿਰ ਦੇਖਦੇ ਹਾਂ, ਮਾੜਾ ਜਿਹਾ, ਮਾੜਾ ਜਿਹਾ।
ਟਾਈਮ ਤੱਕ ਕੇ ਦਵਾ ਲਵਾਂ। ਨਹੀਂ ਚੱਜ ਰਹੀ। ਚੱਲ ਆਪਾਂ ਤਾਂ ਚੱਲਦੀ ਆ, ਆਂਢ ਗੁਆਂਢ ਕਿੱਥੇ ਚੱਲੂਗਾ?
ਮਾੜਾ ਜਿਹਾ। ਹੋਰ ਹੁਣ ਜੇ
ਹੁਣ ਇਹ ਗਲੀ ਗੁਆਂਢ ਲੰਘਦਾ ਲੰਘਦਾ ਕਿਸੇ ਦੇ ਘਰ ਨਹੀਂ ਝਾਕੂਗਾ, ਅਗਲਾ ਤਾਂ 20 ਮਾਰੂ ਛਿੱਤਰ ਇਹਦੇ।
ਕਿਸੇ ਨੂੰ ਇੱਥੇ ਆਈ ਨੂੰ ਕੁਛ ਕਹੇ ਤਾਂ ਲਾਂਭਾ ਤਾਂ ਆਪਾਂ ਨੂੰ ਆਊਗਾ।
ਤਾਂ ਹੀ ਤਾਂ ਕਹਿੰਦੇ। ਹੋਰ।
ਮੈਂ ਤਾਂ ਕਹਿੰਦਾ ਚੁੱਪ ਕਰਕੇ ਉਹ ਬੈਠ ਕੇ ਇਹਨੂੰ ਕਰ, ਉੱਥੇ ਚਾਹ ਪਾਣੀ ਫੜਾ ਤਾ ਕੁੜੀ ਨੂੰ, ਕਹਦਾ ਕਰਨਾ ਭਾਈ ਫੜਾਇਆ।
ਆਪੇ ਫੜਾ ਦਿਆ ਕਰ, ਵੀ ਸਭ ਤੋਂ ਹੀ ਫੜੀ ਜਾਂਦੀ।
ਬਹੂ ਆਪੇ ਫੜਾਵੇ ਨਾ ਫੜਾਵੇ। ਚਲ ਠੀਕ ਆ, ਨਹੀਂ ਮੈਂ ਤਾਂ ਉਧਰ ਪਸ਼ੂਆਂ ਵਾਲੇ ਦੇਖ ਲਿਆ, ਤੂੰ ਆਹ ਦੇਖ ਲਈ ਮਾੜਾ ਰਸੋਈ ਦਾ।
ਚੱਲ ਕੋਈ ਨਾ, ਮੈਂ ਚੱਕ ਦਿੰਦੀ ਹਾਂ।
ਹੋਰ। ਠੀਕ ਆ, ਠੀਕ ਆ।
ਵਧੀਆ ਲੱਗਿਆ ਮਾਹੌਲ। ਉਹ ਐਂ ਵੀ ਔਖਾ ਜਿਹਾ ਹੋ ਜਾਂਦਾ। ਚੱਲ ਕੋਈ ਨਹੀਂ, ਦੇਖਦੇ ਹਾਂ 4 ਦਿਨ ਰਹਿ ਕੇ ਕਿਹੋ ਜਿਹਾ ਮਾਹੌਲ ਹੈ।
ਉੱਠ ਖੜ ਹੁਣ ਪੁੱਤ, ਕਿ ਪਿਆ ਹੀ ਰਹੇਗਾ?
ਚੱਲ ਚੰਗਾ, ਮੈਂ ਬਾਹਰ ਨੂੰ ਜਾਣਾ ਫਿਰ।
ਲੈ, ਬਾਹਰ ਨੂੰ ਜਾਂਦਾ ਤੂੰ, ਪੈ ਗਿਆ ਲਟ ਗਿਆ ਕਦੇ ਵਾਂਗੂ। ਚੱਲ ਉੱਠ। ਹੁਣ ਪਿਆ ਹੀ ਰਹੇਗਾ, ਕੰਮ ਧੰਦਾ ਕਰ ਲੈ ਕੋਈ।
ਭੁੱਲ ਗਿਆ ਸੀ ਮੈਂ ਬਾਹਰ ਨੂੰ ਜਾਣਾ, ਫੇਰ ਹੀ ਪੈ ਗਿਆ। ਚੱਲ ਕੋਈ ਨਹੀਂ, ਉੱਠ ਖੜੀ ਤੂੰ ਵੀ ਹੁਣ ਹੋਰ।
ਤੂੰ ਵਗ ਜਾ, ਉੱਠ ਖੜੂਗੀ ਇਹ ਆਪੀ। ਹੋਰ ਪੁੱਤ ਠੀਕ ਹੈ?
ਹਾਂ, ਠੀਕ ਆ ਮੰਮੀ।
ਨਹਾ ਨੂਹ ਲੈਂਦੀ ਉੱਠ ਕੇ, ਫਿਰ ਰੋਟੀ ਰੂਟੀ ਖਾ ਲੈਂਦੀ। ਜੀ ਲੱਗ ਗਿਆ ਸਾਡੇ? ਹਾਂ, ਪੀ ਲਈ ਤੇ ਡੈਡੀ ਨੇ ਤਾਂ ਚਾਹ। ਉੱਠ ਕੇ ਪੁੱਤ ਨਹਾ ਨੂਹ ਲੈਂਦੀ ਤੂੰ ਵੀ।
ਹਾਂ ਮੰਮੀ, ਨਹਾਉਣੀ ਆ ਮੈਂ। ਨਾਲੇ ਪੁੱਛਦੀ ਸੀ, ਮੈਂ ਕਿਹਾ ਡੈਡੀ ਜੀ ਨੇ ਚਾਹ ਪੀ ਲਈ?
ਹਾਂ, ਤੇ ਡੈਡੀ ਤਾਂ ਨਹਾ ਵੀ ਲਿਆ, ਚਾਹ ਵੀ ਪੀ ਲਈ। ਤਾਂ ਕੰਮ ਨਿਬੇੜਦਾ ਸੁਨੇਹਾ ਉੱਠਦਾ ਉਹ ਵੀ ਸਾਡੇ ਵਾਂਗੂ ਮੈਨੂੰ ਲੱਗਦਾ।
ਬਾਹਲੇ ਸੁਨੇਹੇ ਉੱਠਦੇ ਆ ਤਾਂ ਡੈਡੀ।
ਹਾਂ, ਹੋਰ ਜੀ ਲੱਗ ਗਿਆ ਤੇਰਾ ਪੁੱਤ ਉਰੇ?
ਹਾਂ ਮੰਮੀ ਜੀ ਲੱਗ।
ਓਪਰਾ ਜਿਹਾ ਤਾਂ ਲੱਗਿਆ ਸਾਡੇ ਘਰੇ?
ਨਹੀਂ ਨਹੀਂ, ਓਪਰਾ ਨਹੀਂ ਲੱਗਿਆ ਮੰਮੀ।
ਅੱਛਾ, ਹੋਰ ਠੀਕ ਹੈ?
ਹਾਂਜੀ ਵਧੀਆ, ਤੁਸੀਂ ਦੱਸੋ?
ਚੱਲ ਫਿਰ ਤੂੰ ਵੀ ਉੱਠ ਕੇ ਨਹਾ ਲਾ ਨਾ, ਅਸੀਂ ਵੀ ਰੋਟੀ ਰੂਟੀ ਬਣਾ ਲਈਏ।
ਠੀਕ।
ਫਿਰ ਰੋਟੀ ਖਾ ਲਈ, ਚੰਗਾ ਪੁੱਤ?
ਠੀਕ ਹੈ ਜੀ।
ਚੰਗਾ।
ਕੁਲਦੀਪ ਸਿਆਂ, ਉਹ ਜ਼ਿਆਦਾ ਹੀ ਮਾਹੌਲ ਠੀਕ ਕਰੀ ਜਾਂਦਾ ਤੂੰ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ ਅਰਜਨ?
ਪੀ ਲਈ ਚਾਹ ਚੂ?
ਹਾਂ ਹਾਂ, ਚਾਹ ਤਾਂ ਪੀ ਲਈ।
ਹੋਰ?
ਠੀਕ ਹੈ।
ਕਿਵੇਂ ਲੱਗਿਆ ਪਹਿਲਾ ਦਿਨ ਘਰ ਦਾ?
ਬਹੁਤ ਵਧੀਆ ਲੱਗਿਆ। ਵੈਸੇ ਉਹ ਨੀਂਦ ਨਹੀਂ ਆਈ ਰਾਤ।
ਚੱਲ ਕੋਈ ਨਹੀਂ, ਹੌਲੀ ਹੌਲੀ ਲੋਟ ਆ।
ਹਾਂ, ਮਾਹੌਲ ਠੀਕ ਹੈ, ਵਧੀਆ ਲੱਗਿਆ। ਚੱਲ ਅਰਜਨ, ਤੁਸੀਂ, ਮੈਂ ਜਾਣਾ ਮਾੜਾ ਜਿਹਾ।
ਕਿੱਥੇ ਜਾ ਕੇ?
ਜਾ ਕੇ ਆਉਣਾ ਬਸ ਇੱਥੇ ਹੀ ਆ।
ਇੱਥੇ ਤਾਂ ਤੁਹਾਨੂੰ ਭੇਤ ਵੀ ਨਹੀਂ ਪਤਾ ਕਿੱਥੇ ਜਾ ਕੇ ਆਉਣਾ ਤੁਸੀਂ।
ਚੱਲ ਮੈਂ ਗੇੜਾ ਗੂੜਾ ਦੇ ਆਵਾਂ ਮਾੜਾ ਜਿਹਾ।
ਚਲੋ ਕੱਢਿਆ ਗੇੜਾ ਫਿਰ ਹੋਰ।
ਹੋਰ? ਤੇ ਕੋਈ ਨਹੀਂ, ਆਉਣਾ ਮੈਂ, ਹੈਂ? ਆ ਕੇ ਆ ਕੇ ਪੀਊਂਗਾ ਮੈਂ ਚਾਹ ਫੇਰ ਦੁਬਾਰੇ, ਹੈਂ।
ਆ ਜਿਓ ਫਿਰ, ਹੈਂ, ਰੋਟੀ ਵੇਲੇ ਨੂੰ। ਕੋਈ ਨਹੀਂ, ਕੋਈ ਨਹੀਂ, ਬਣਵਾ ਦੂੰਗਾ।
ਮੰਮੀ ਓਏ।
ਕੀ ਹੱਕਾ ਮਾਰੀ ਜਾਂਦਾ?
ਚਾਹ ਪੁੱਛ ਲਈ ਤੈਨੂੰ।
ਉਹ ਚਾਹ ਦੇਤੀ, ਉੱਠ ਕੇ ਉਹਦੀ ਪਿਆ ਦੀ ਜਾ।
ਤੂੰ ਬਹਿ ਜਾ।
ਬਸ ਬੈਠੀ ਨੂੰ ਬੁਲਾ ਲਿਆ।
ਮੈਂ ਤਾਂ ਚਾਹ ਲਗਾ ਮੂੰਹ ਤੇ ਆਇਆ।
ਮੂੰਹ ਤਾਂ ਹੀ ਨਾ ਹੋਰ।
ਲੈ ਦੀਦੀ, ਪਾਣੀ ਤਾਂ ਪਿਆ ਹੀ ਮੈਂ।
ਮੇਰੀ ਗੱਲ ਸੁਣ।
ਕੂੜਾ ਕਾੜਾ ਸਿੱਟਿਆ ਹੀ ਸਾਰਾ।
ਬੁੜੇ ਨੂੰ ਨਾ ਕਹਿ ਵੀ ਉੱਥੇ ਬੈਠ ਕੇ ਬੈਠਾ ਰਿਹਾ ਕਰੇ, ਉਰੇ ਬਹਿਣਾ ਨਾ ਔਖਾ ਹੋ ਜਾਂਦਾ ਸਾਨੂੰ।
ਉਹ ਕਿਹੜਾ ਜਮਾ ਬੁੜਾ ਵੀ ਜੁੜ ਕੇ ਬੈਠ ਰਿਹਾ ਕਰੂ।
ਵੇ ਗੱਲ ਸੁਣ, ਗੱਲ ਸੁਣ ਵੇ ਮੇਰੀ।
ਸਮਝਾ ਲਈ ਇਹਨੂੰ।
ਮੇਰੀ ਗੱਲ ਸੁਣ ਵੇ, ਤੇਰੀ ਮਾਂ ਸਹੀ ਕਹਿੰਦੀ ਆ।
ਕੀ ਕਹਿੰਦੀ?
ਪਤਾ ਕੀ ਆ, ਸਾਨੂੰ ਤਾਂ ਇੱਥੇ ਕਹੀ ਜਾਂਦਾ ਆ, ਮੈਨੂੰ ਪਾਣੀ ਸਵਾਦ ਲੱਗਦਾ, ਮੈਨੂੰ ਚਾਹ ਸਵਾਦ ਲੱਗਦੀ ਆ, ਹੈਂ, ਤੇ ਮੈਨੂੰ ਕਹੂਗਾ ਇੱਥੇ ਬਰਾਬਰ ਬਹਿ ਜਾ, ਮੈਂ ਚੰਗੀ ਲੱਗਦਾ ਕੁੜਮ ਦੇ ਬਰਾਬਰ ਬਹਿੰਦੀ, ਹੈਂ? ਮੈਨੂੰ ਤਾਂ ਇਹਦੀ ਭਾਈ ਅੱਖ ਖਰਾਬ ਹੀ ਲੱਗਦਾ। ਗੱਲ ਸੁਣ ਮੇਰੀ, ਐਂ ਕਰ, ਆਹ ਇੱਥੇ ਜੇ ਕੋਈ ਆਪਣੇ ਆ ਗਿਆ ਹਨਾ, ਕੋਈ ਗੁਆਂਢਣ ਗਵਾਂਢਣ ਆ ਗਈ, ਤਾਂ ਕਿਸੇ ਨੂੰ ਬੋਲ ਪਿਆ, ਲਾਂਭਾ ਛਿੜ ਜੂ। ਪੁੱਤ, ਤੂੰ ਐਂ ਕਰ, ਇਹਨੂੰ ਬੈਠਕ ਚ ਉਹ ਕਰ ਦੇ।
ਹੋ ਜੂਗਾ।
ਹਾਂ।
ਗੱਲ ਸੁਣੋ।
ਵੇ ਤੇਰੇ ਪਿਓ ਦਾ ਜਮੀ ਸੁਭਾਅ ਨਹੀਂ।
ਸਿਆਣੀਆਂ ਬਣੀ ਹੋ ਯਾਰ ਜੀ, ਜਿਹੜੀ ਉਹ ਵਕਤ ਹੁੰਦਾ ਨਾ ਆਪਦੇ ਹੱਥ 'ਚ ਹੁੰਦਾ ਸੰਭਾਲਣਾ, ਹੁਣ ਤੁਸੀਂ ਆਪ ਹੀ ਸੰਭਾਲੋ, ਮੈਂ ਤੈਨੂੰ ਪਹਿਲਾਂ ਕਿਹਾ ਸੀ।
ਤੂੰ ਇੱਕ ਵਾਰੀ ਕਹਿ ਦੀ ਕਿ ਡੈਡੀ।
ਉਹ ਤਾਂ ਤੁਸੀਂ ਵੀ ਕਹਿਤਾ ਸੀ, ਕਹਿੰਦਾ ਲਿਆ ਕੋਈ ਨਾ ਇੱਕ।
ਚੱਲ ਹੁਣ ਤੂੰ ਐਂ ਕਹਿ ਦੀ ਕਿ ਡੈਡੀ।
ਇੱਕ ਵਾਰੀ ਤਾਂ ਤੇਰਾ ਹੱਕ ਬਣਦਾ ਕਿ ਬਾਪੂ ਉੱਧਰ ਬੈਠੋ।
ਹਾਂ, ਕਿ ਐਂ ਕਹਿ ਦੀ ਕਿ ਡੈਡੀ ਤੁਸੀਂ ਇੱਧਰ ਬਹਿ ਜਾ ਕਰੋ।
ਓਏ ਹੁਣ ਮੈਂ ਕਹਿੰਦਾ ਚੰਗਾ ਲੱਗਦਾ।
ਪੁੱਛ ਕੇ ਦੇਖ ਨੀ ਵੀ ਡੈਡੀ ਆਹ
ਅਗਲਾ ਕਹੂ ਮੈਨੂੰ ਘਰੇ ਲਿਆ, ਕਮਰੇ 'ਚ ਜਾਣ ਕੇ ਤਾੜ ਕੇ ਰੱਖਦਾ ਵੀ ਆਪਦੀ ਮੰਮੀ ਹੋਰੀ ਤੇ ਸ਼ੱਕ ਕਰਦਾ।
ਵੀ ਐਂ ਕਹਿ ਦੀ ਕਿ ਡੈਡੀ ਇੱਧਰ ਬਹਿ ਜਾ ਕਰ, ਕਿ ਇੱਧਰ ਵੀ ਉਹ ਦੂਜਾ, ਕਿ ਵੀ ਉਹ ਸੰਗਦੀਆਂ ਨੇ, ਐਂ ਕਹਿ ਦੀ ਕਿ ਮੇਰੀ ਮੰਮੀ ਸੰਗਦੀ ਆ ਕਹਿ।
ਉਹ ਉੱਤੋਂ ਗੱਲ ਸੁਣਾਉਂਦਾ ਮੈਨੂੰ ਐ।
ਪੁੱਛ ਕੇ ਦੇਖੀ ਕੋਈ ਨਾ, ਕਿ ਮੰਮੀ ਸੰਗਦੀ ਆ, ਕਿ ਕੋਈ ਨਾ ਤੁਸੀਂ ਇੱਧਰ ਬਹਿ ਜਾ ਕਰੋ।
ਮੈਨੂੰ ਲੱਗਦਾ ਤੁਸੀਂ ਵੀ ਗੁੱਸਾ ਨਾ ਕਰੋ, ਮੈਂ ਅੰਦਰ ਰਹਿਣ ਵਾਲਾ ਹੈ ਨਹੀਂ ਲੱਗਦਾ ਮੈਨੂੰ, ਉਹਦੇ ਪੈਰ ਨਹੀਂ ਚੱਲਣੇ ਲੱਗਦੇ, ਉੱਧਰ ਨੂੰ ਗੇੜਾ ਕੱਢਣ ਗਿਆ।
ਕਿ ਡੈਡੀ ਗੁੱਸਾ ਨਾ ਕਰਿਓ। ਗੇੜਾ ਕੱਢਣਗੇ, ਹੋਰ ਨਾ ਕਿਸੇ ਦੇ ਘਰ ਕੰਨੀ ਝਾਕਦਾ ਝਾਕਦਾ ਛਿੱਤਰ ਖਾ ਹਾਂ, ਫਿਰ ਹੋਰ ਹੁਣ ਕੀ ਆ?
ਆਪਣੇ ਤਾਂ ਉਰੇ ਜਾਣਦਾ ਵੀ ਨਹੀਂ ਕਿਸੇ ਨੂੰ। ਰਿਸ਼ਤੇਦਾਰੀ ਤਾਂ ਹੈ ਨਹੀਂ ਉਰੇ ਕਿਸੇ ਦੀ।
ਕਿੱਥੇ ਆ ਰਿਸ਼ਤੇਦਾਰੀ ਉਹਨਾਂ ਦੀ? ਤੂੰ ਹੁਣ ਤੂੰ ਦੇਖ ਇਹ ਚੀਜ਼ ਨੂੰ, ਸਿਆਪਾ ਨਾ ਛੇੜ ਤੂੰ ਹੁਣ। ਜੇ ਅਸੀਂ ਸਿਰੇ ਚਾੜਤਾ ਹੁਣ ਇਹਦਾ ਮਤਲਬ ਸਾਡੇ ਸਿਰ ਠੂਣਾ ਤਾਂ ਨਹੀਂ ਭੰਨਣਾ।
ਸਾਡੇ ਸਿਰ ਤੇ ਤਾਂ ਜੁੱਤੀਆਂ ਮਾਰ।
ਦੇਖ ਤਾਂ ਸਹੀ ਨਾ।
ਮੈਂ ਤਾਂ ਤੁਹਾਡੇ ਤੇ ਹੈਰਾਨ ਹੈਗਾ।
ਕੀ ਹੈਰਾਨ ਆ?
ਉਹਦੀ ਤੁਸੀਂ ਕਹਿੰਦੇ ਤੇ ਵੀ ਚੱਲ ਕੋਈ ਨਹੀਂ।
ਵੀ ਉਹ ਤਾਂ ਮੌਕੇ ਤੇ ਗੱਲ ਛੇੜ ਕੇ ਖੜ ਗਈ ਜੇ ਤੁਰਨ ਲੱਗੇ।
ਹਾਂ।
ਜੇ ਪਹਿਲਾਂ ਗੱਲ ਛੇੜੀ ਹੁੰਦੀ ਅਸੀਂ ਕਹਿ ਹੀ ਦਿੰਦੇ।
ਸੋਥੋਂ ਹੀ ਕਰਾਉਣਾ ਸੀ ਫਿਰ ਮੈਂ, ਜੇ ਇਹੀ ਗੱਲਾਂ ਹੁੰਦੀਆਂ ਹੁੰਦੀਆਂ ਹੋਰ।
ਪੁੱਤ, ਸਮਝੀਦਾ ਹੁੰਦਾ ਗੱਲ, ਮੇਰੀ ਗੱਲ ਸੁਣ।
ਕਰਨੀ ਸੀ ਫਿਰ ਜ਼ਿਆਦਾ।
ਜੇ ਤੇਰਾ ਚਾਚਾ ਤੇ ਤੇਰਾ ਪਿਓ ਇੱਥੇ ਹੁੰਦੇ ਤਾਂ ਸਿਆਪਾ ਛਿੜ ਜਾਂਦਾ। ਇਹਨੇ ਐਂ ਕਹਿ ਦੇਣਾ ਸੀ, ਆ ਚਾਹ ਸਵਾਦ ਆ, ਆ ਤੁਹਾਡਾ ਪਾਣੀ ਸਵਾਦ ਆ, ਉਹਨਾਂ ਨੇ ਜਰਨਾ ਨਹੀਂ ਸੀ।
ਨਾ ਖੜ ਜਾ, ਮੇਰੀ ਗੱਲ ਸੁਣ ਬੇ ਤੂੰ।
ਗੱਲ ਸੁਣੋ। ਤੂੰ ਦੱਸ।
ਜੇ ਕੱਲ ਨੂੰ ਅਸੀਂ ਨੇ ਕਹਿਤਾ ਕੁਛ, ਫੇਰ ਨਾ ਤੂੰ ਕਹੀਂ ਵੀ ਮੇਰੇ ਸਹੁਰੇ ਨੂੰ ਕਰਦੀ ਹੋ।
ਗੱਲ ਹੁਣ ਪੰਗਾ ਤਾਂ ਛੇੜਿਆ ਤੂੰ, ਹੁਣ ਬਾਪੂ ਦੇ ਨਾਲ ਹੀ ਗੱਲ ਕਰਨੀ ਪਊ, ਐ ਕੋਲ ਕੋਈ ਗੱਲ ਤੂੰ ਕਹਿ ਨਹੀਂ ਸਕਦੀ, ਫਿਰ ਮੇਰਾ ਘਰ ਵੀ ਉੱਜੜ ਸਕਦਾ ਐ ਵੀ।
ਆਹੋ, ਤੇਰੇ ਘਰ ਦੀ ਫਿਕਰ ਹੈ, ਆਪਦੇ ਘਰ ਇੱਥੇ ਫਿਕਰ ਨਹੀਂ ਹੈਗੀ।
ਨਹੀਂ।
ਮਾਵਾਂ ਦੀਆਂ।
ਮਾਵਾਂ ਦਾ ਫਿਕਰ ਨਹੀਂ ਚਾਹੀਦਾ।
ਇੱਕ ਨਹੀਂ ਹੋਇਆ ਇਹਦਾ, ਤੈਨੂੰ ਤਾਂ ਬਹਾਨਾ ਹੀ ਚਾਹੀਦਾ, ਕਹੂ ਦੇ ਮੋੜ ਦੇ ਦੋ ਮੇਰੀ ਕੁੜੀ, ਚਲੋ।
ਚੱਲ ਤੂੰ ਐਂ ਕਰ, ਇੱਕ ਵਾਰੀ ਗੱਲ ਤਾਂ ਕਰੇਂਗਾ?
ਹਾਂ, ਪਿਆਰ ਨਾਲ ਸਮਝਾ ਕੇ।
ਚੱਲ ਜਾ, ਉੱਠ ਖੜਾ ਹੋ, ਆਪਦਾ ਤਿਆਰ ਹੋ ਕੇ ਜਾ ਉੱਠ।
ਤੁਰ ਜਾ।
ਦੇਖਣਾ ਗੱਲ ਕਰ ਉਹਦੇ ਨਾਲ ਗੱਲ, ਸਾਨੂੰ ਦੱਸੀ ਫਿਰ ਕੀ ਕਹਿੰਦਾ।
ਕੀ ਕਹਿੰਦਾ।
ਚੱਲ।
ਕਹਿਣਾ ਕੀ ਆ?
ਵੀ ਉਹ ਕੀ ਕਹਿੰਦਾ, ਉਹ ਕਮਰੇ 'ਚ ਕਹਿ ਦੇ ਤੂੰ।
ਗੱਲ ਤਾਂ ਢੀਠ ਬਾਹਲਾ ਹੋਇਆ ਪਿਆ, ਮੈਨੂੰ ਸੁਣਦਾ ਕਿਸੇ।
ਮੈਂ ਢੀਠ ਕਾਹਦਾ, ਮੈਂ ਹੈਰਾਨ ਬੰਦੀ ਆ ਨਾ। ਗੱਲ ਸੁਣੋ, ਐ ਕਿਸੇ ਨੂੰ ਘਰੇ ਬੁਲਾ ਕੇ ਆਏਂ ਆਪਾਂ ਕਹਿ ਨਹੀਂ ਸਕਦੇ।
ਬੇ ਤੂੰ ਗੱਲ ਸੁਣ ਬੇ ਮੇਰੀ, ਹੌਲੀ ਬੋਲ ਬੇ, ਬਹੂ ਨਹਾਉਣ ਗਈ ਆ।
ਪੱਲੇ ਨਹੀਂ ਪੈਂਦੀ।
ਮੇਰੀ ਗੱਲ ਸੁਣ, ਸੁਣ ਲੂਗੀ, ਫਿਰ ਇਤਰਾਜ਼ ਕਰੂਗੀ ਮੇਰੇ ਪਿਓ ਬਾਰੇ ਐਂ ਬੋਲਦਾ।
ਗੱਲ ਤਾਂ ਹੋਈ ਜਦੋਂ ਤੱਕ ਬਾਕੀ ਗੱਲ ਉਹ ਕਿਸੇ ਕੁਛ ਕਹਿਣ ਦੀ ਲੋੜ।
ਵੀ ਉਹਦੇ ਤੱਕ ਕਿਹਨੇ ਪਹੁੰਚਾਉਣੀ ਆ? ਬੇ ਤੂੰ ਤਾਂ ਬਾਹਲੀ ਮੇਰਜੀ ਕਰਨ ਲੱਗ ਗਿਆ।
ਇਹੀ ਨਾ ਪਹੁੰਚਾਵੇ।
ਕੱਲ ਦੀ ਭੂਤਨੀ ਸੀ ਮੈਂ ਜਦ, ਅੱਜ ਹੀ ਉਹਦੀ ਲੱਗ ਗਿਆ ਕਰਨ।
ਤੁਸੀਂ ਦੋ ਤਿੰਨ ਦਿਨ ਹੋ ਗਏ, ਤੁਸੀਂ ਮਗਰ ਪਏ ਪਏ ਹੋ, ਮੈਨੂੰ ਸਹੀ ਬੋਲ ਨਹੀਂ ਰਹੇ ਤੁਸੀਂ। ਹਾਂ।
ਬੇ ਪੁੱਤ ਸਮਝਿਆ ਕਰ, ਬੇ ਸਮਝਿਆ ਕਰ, ਬੇ ਅਸੀਂ ਉਹਨੂੰ ਕੀ ਕਰੀਏ?
ਹਾਂ।
ਅਸੀਂ ਉਹਨੂੰ ਕੀ ਕਰੀਏ ਬੇ ਉਹ ਤੈਨੂੰ ਹੁਣ ਕੀ?
ਫੋਨ ਆਈ ਜਾਂਦਾ ਮੈਨੂੰ
ਚੱਲ ਕੋਈ ਨਾ, ਫੋਨ ਤਾਂ ਕੋਈ ਨਹੀਂ, ਮੇਰੀ ਗੱਲ ਸੁਣ।
ਹਾਂ।
ਆ ਤੇਰੀ ਮਾਂ ਦਾ ਫੋਨ ਉੱਥੇ ਪਿਆ ਮੇਰੀ।
ਰਸੋਈ 'ਚ ਪਿਆ।
ਹਾਂ, ਮੇਰੀ ਗੱਲ ਸੁਣ ਬੇ, ਜਿੱਦੇ ਤੇਰਾ ਦੇਖ ਦਿਖਾਈਆ ਪਹਿਲਾਂ ਹੋਣਾ ਸੀ, ਮੈਂ ਕਿਹਾ ਜੀ ਮਾੜੀ ਜਿਹੀ ਕੁੜੀ ਦੀ ਫੋਟੋ ਦਿਖਾ ਦੇ। ਜਦੋਂ ਮੈਨੂੰ ਪਹਿਲਾਂ ਤਾਂ ਮੈਨੂੰ ਆਪਦੀ ਫੋਟੋ ਕੱਢ ਕੇ ਖੜ ਗਿਆ, ਫੇਰ ਮੈਂ ਜਦੋਂ ਮੋਬਾਈਲ ਫੜਾਉਣ ਲੱਗਾ, ਮੇਰੇ ਹੱਥ ਨੂੰ ਟੱਚ ਐਂ ਕੀਤਾ।
ਫੋਟੋ ਦਿਖਾ ਕੇ ਖੜ ਗਿਆ ਲੈ।
ਹੁਣ ਅਸੀਂ ਕਮਲੇ ਆ?
ਉਹ ਮਖੌਲ ਮਖੌਲ ਕਰਦਾ।
ਲੈ, ਮਖੌਲ ਮਖੌਲ ਕੀਤਾ।
ਉਹ ਸਿਆਣਾ ਬਣਾ ਯਾਰ, ਤਾਂ ਕੋਈ ਚੰਗਾ ਲੱਗਦਾ ਗਾ? ਮੈਨੂੰ ਤਾਂ ਨਹੀਂ ਲੱਗਦਾ ਯਾਰ ਜੇ ਵੀ ਵੀ ਹਾਂ, ਚੱਲ ਬੋਲ ਬਾਣੀ ਚ ਤਾਂ ਲੱਗਦਾ ਮੈਨੂੰ ਥੋੜਾ ਜਿਹਾ।
ਵੀ ਆਪਦੀ ਇੱਜ਼ਤ ਕੌਣ ਖਰਾਬ ਕਰਦਾ? ਵੀ ਅਸੀਂ ਫਿਰ ਅਸੀਂ ਆਪਦੀ ਇੱਜ਼ਤ ਆਪ ਖਰਾਬ ਕਰਾਂਗੇ?
ਉੱਤੋਂ ਗੱਲ ਹੀ ਚੱਕਦਾ।
ਸਮਝ ਪੁੱਤ, ਸਮਝ।
ਕੀ ਹੈ? ਚੱਲ ਕੋਈ ਨਾ, ਮੈਂ
ਇੱਕ ਵਾਰੀ ਗੱਲ ਕਰ ਲੈ ਪੁੱਤ ਬਣ ਕੇ, ਠੀਕ ਆ?
ਕਰਕੇ ਦੇਖ ਲਈ।
ਕਰ ਲੈ।
ਕਰ ਲਾ ਤੂੰ ਮੈਨੂੰ ਫਰਸ਼ ਹੋ।
ਫਿਰ ਅੱਛਾ ਜਿਹਾ ਗੱਲ ਕਰ ਲਈ ਇੱਕ ਵਾਰੀ। ਦੇਖ ਲਾ ਨੀ, ਨੀ ਦੇਖ ਲਾ ਨੀ ਕਿੱਡਾ ਢੀਠ ਆ। ਭੈਣੇ, ਭੈਣੇ ਤੂੰ ਇਹਨੂੰ ਸਮਝਾਈਂ ਇਕੱਲੇ ਨੂੰ।
ਨਹੀਂ ਸਮਝਦਾ ਨਹੀਂ, ਬਥੇਰਾ ਮੱਥਾ ਮਾਰ, ਤੇਰੇ ਸਾਹਮਣੇ ਮੱਥਾ ਨਹੀਂ ਮਾਰਿਆ।
ਕੱਲ ਨੂੰ ਇਹਨੇ ਜੇ ਇਹ ਐਂ ਕਰੇ, ਕੱਲ ਨੂੰ ਤਾਂ ਕਹੂ ਬਹੂ ਪਸ਼ੂਆਂ 'ਚ ਨਹੀਂ ਜਾਂਦੀ।
ਇੰਨਾ ਢੀਠ ਹੋ ਗਿਆ। ਹਾਂ।
ਇਹ ਤਾਂ ਜਮੇ ਨਹੀਂ ਕੰਮ।
ਬਹੂ ਨਾ ਪਤਾ ਲੱਗ ਜੇ।
ਲੈ।
ਲੈ ਅੱਜ ਹੀ ਬਹੂ ਦਾ ਬਣ ਕੇ ਖੜ ਸਹੁਰੇ ਦਾ ਬਣ
ਦੇ ਤਾਂ ਸਹੀ ਲੈ। ਨਹੀਂ, ਜਿਹੜੀ ਮਾਂ ਨੇ ਤੈਨੂੰ ਜਨਮ ਦਿੱਤਾ ਤੇ ਉਹ ਤੈਨੂੰ ਚੰਗੀ ਨੀ ਲੱਗਦੀ, ਤੇ ਦੂਜੀ ਭਲਾ ਸਾਡੀ ਤਾਂ ਕੋਈ ਇੱਜ਼ਤ ਨੂੰ ਲੁੱਟ ਕੇ ਲੈ ਜੇ, ਤੇ ਤੇਰੇ ਸਹੁਰੇ ਦੀ ਅਸੀਂ ਸਾਂਭ ਸਾਂਭ ਰੱਖੀਏ, ਉਹਨੂੰ ਨਾ ਕਿਤੇ ਫਰਕ ਪਏ, ਉਹਨੂੰ ਨਾ ਕਹਿੰਦਾ।
ਕਹਾਂਗੇ ਨਹੀਂ ਕਹਿੰਦਾ।
ਹਾਂ, ਹਾਂ।
ਵੀ ਭਾਈ ਉੱਧਰ ਬੈਠਾ।
ਨਹੀਂ ਕਹੂਗਾ, ਇਹਨੂੰ ਪਤਾ ਵੀ ਫਿਰ ਮੇਰੀ ਬਹੂ ਨੂੰ ਫਿਰ ਇਹਨਾਂ ਨੇ ਮੈਨੂੰ ਚੰਗਾ ਨਹੀਂ ਸਮਝਣਾ, ਪਤਾ ਫਿਰ ਇਹਨੂੰ ਵੀ ਚਾਚੀ ਫਿਰ ਮਗਰ ਪੈ ਗਈ।
ਟਾਈਮ ਹੋਇਆ ਪਿਆ।
ਚੱਲ ਪਕਾ ਦੇ, ਮੈਨੂੰ ਭੁੱਖ ਲੱਗੀ ਜੇ, ਪਕਾਈ ਨਹੀਂ ਅਜੇ।
ਕਿੱਥੋਂ ਪਕਾਈ?
ਲੈ ਦੱਸ, ਚੱਲ ਫਿਰ ਮੈਂ ਆਹ ਚੱਕ ਦੇ ਭਾਂਡੇ ਭੁੰਡੇ ਜਿਹੜੇ ਰਹਿੰਦੇ ਨੇ, ਮੈਂ ਕਰਾਉਣੀ ਤੇਰੀ ਹੈਲਪ। ਜਿੱਲੀ ਬਾਹਲੀ ਆ ਦੀਦੀ ਤੂੰ ਤਾਂ।